ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਹਣੇ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਤੋਂ ਤਕਰੀਬਨ ਕੋਈ 18-17 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣਾ, ਮੱਲੀਆਂ ਪਿੰਡ, ਸੁਰ ਸਿੰਘ ਪਿੰਡ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਨਿਸ਼ਾਨ ਵੀਰ ਦੇ ਕੋਲ ਆਏ ਆ ਦੋਸਤੋ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣ ਵਾਲੇ ਆਪਾਂ ਇਸ ਵੀਡੀਓ ਦੇ ਵਿੱਚ। ਤਿੰਨੇ ਵਹਿੜਾਂ ਸੂਈਆਂ ਨੇ, ਦੋ ਮਗਰ ਵੱਛੀਆਂ, ਇੱਕ ਮਗਰ ਮੇਲ ਕਾਫ, ਇੱਕ ਮਗਰ ਵੱਛਾ। ਬਿਲਕੁਲ ਸੱਜਰ ਤਾਜੇ ਸੂਏ ਸੂਏ ਪਸ਼ੂ ਆ। ਸੋ ਭਾਅ ਪੜਤੇ ਜਾਇਜ਼ ਤੇ ਜੈਨੂਅਨ ਰਹਿਣਗੇ, ਠੀਕ ਹੈ ਜੀ, ਬਿਲਕੁਲ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਸੋ ਸੂਏ ਸੂਏ ਪਸ਼ੂ ਆ ਤੇ ਆਪਾਂ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਆਪਣੀ ਦੋ ਟਾਈਮ ਚੋ ਕੇ, ਚਾਹੇ ਕੋਈ ਵੀਰ ਆਪਣੀ ਇੱਕ ਟਾਈਮ ਚੋ ਕੇ ਤਸੱਲੀ ਕਰ ਲੈਣ ਥਣਾਂ ਦੀ, ਠੀਕ ਹੈ ਜੀ। ਸੋ ਜਿੰਨਾ ਦੁੱਧ ਦੱਸਿਆ ਜਾਊਗਾ ਉਹ ਦੁੱਧ ਆਨਲਾਈਨ ਕੋਈ ਵੀਰ ਮੰਗਾਉਂਦਾ, ਠੀਕ ਹੈ ਜੀ, ਉਸ ਦੁੱਧ ਤੇ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ। ਭਿੱਖੀਵਿੰਡ ਤੋਂ ਜੇ ਗੱਲ ਕਰੀਏ ਦੋਸਤੋ ਦੂਰੀ ਦੀ ਤੇ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਜੀ, ਕੀ ਹਾਲ ਜੀ?
ਬੜੇ ਵਧੀਆ ਨਿਸ਼ਾਨ, ਠੀਕ ਠਾਕ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ, ਕਿਰਪਾ ਜੀ।
ਲੈ ਵੀ ਨਿਸ਼ਾਨ, ਅੱਜ ਤਿੰਨ ਵਹਿੜਾਂ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਤਿੰਨੇ ਸੂਈਆਂ ਸਵਾਈਆਂ ਜੀ।
ਤਿੰਨੇ ਸੂਈਆਂ।
ਹਾਂਜੀ, ਦੋਵਾਂ ਪਿੱਛੇ ਵੱਛੀਆਂ ਤੇ ਇੱਕ ਪਿੱਛੇ ਵੱਛਾ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਦੋ ਵਹਿੜਾਂ ਮਗਰ ਵੱਛੀਆਂ, ਆਪਾਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ, ਤੇ ਇੱਕ ਮਗਰ ਮੇਲ ਕਾਫ ਆ। ਨਿਸ਼ਾਨ, ਸੂਆ ਤਕਰੀਬਨ ਕਿੰਨੇ ਕਿੰਨੇ ਸਮੇਂ ਦੇ ਵਿੱਚ ਵਿੱਚ?
ਸੰਧੂ ਸਾਹਿਬ, ਆ ਜਿਹੜੀ ਪਹਿਲੇ ਨੰਬਰ ਤੇ ਵਹਿੜ ਬੱਝੀ ਇਹ ਦੂਜੇ ਸੂਏ ਆ, ਦੂਜੀਆਂ ਦੋਵੇਂ ਪਹਿਲਣਾਂ ਜੀ।
ਹਾਂਜੀ, ਠੀਕ ਹੈ,
ਤੇ ਜਿਹੜੀ ਕਾਲੀ ਵੱਛੀ ਇਹ ਚਾਰ ਦੰਦ ਆ ਮੂੰਹੋਂ, ਤੇ ਜਿਹੜੀ ਉਹ ਲਾਸਟ ਤੇ ਡੱਬੀ ਬੱਝੀ ਆ ਉਹ ਛੇ ਦੰਦ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਆਪਾਂ ਕਰ ਲਵਾਂਗੇ, ਠੀਕ ਹੈ ਜੀ। ਤੇ ਨਿਸ਼ਾਨ, ਇਹਦਾ ਸੂਆ ਦੱਸਿਆ ਕਿੰਨਾ ਪਹਿਲਾਂ ਹੀ?
ਸੰਧੂ ਸਾਹਿਬ, ਦੂਜਾ ਸੂਆ ਜੀ ਇਹਦਾ।
ਦੂਜਾ ਸੂਆ।
ਹਾਂਜੀ ਸੰਧੂ ਸਾਹਿਬ, ਇਹਨੂੰ ਸੂਈ ਨੂੰ ਹੋ ਗਏ ਕਿ 8 ਕੁ ਦਿਨ, ਨਾੜੂ ਤੇ ਬੱਚਾ ਵੇਖੋ ਮਗਰ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ? ਠੀਕ ਹੈ ਜੀ।
ਹਾਂਜੀ
ਲਓ ਵੀ 8 ਦਿਨਾਂ ਦੀ ਸੂਈ ਹੈ, ਠੀਕ ਹੈ ਜੀ। ਬਿਲਕੁਲ ਬੱਚਾ ਵੀ ਤੁਸੀਂ ਦੇਖੋਗੇ ਨਾੜੂ ਤੇ ਬੱਚਾ, ਇਹਦੇ ਮਗਰ ਬੱਚਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ, ਇਹਦੇ ਮਗਰ ਆਹ ਬੱਚਾ ਜੀ, ਠੀਕ ਹੈ ਜੀ। ਆਹ ਮੇਲ ਕਾਫ ਆ ਇਸ ਵਹਿੜ ਦਾ। ਸੋ ਨਾੜੂ ਅਜੇ ਨਾਲ ਆ। 8 ਕੁ ਦਿਨ ਦਾ ਸਮਾਂ ਹੋ ਗਿਆ ਤੇ ਨਿਸ਼ਾਨ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਸੰਧੂ ਸਾਹਿਬ, ਇਸ ਟਾਈਮ 16-17 ਕਿਲੋ ਦੁੱਧ ਤੇ ਚੱਲਣ ਦੀ ਆ ਜੀ।
16-17 ਕਿਲੋ ਦੁੱਧ।
ਗੱਲਾਂ ਵਾਲਾ ਜਿਹੜਾ ਭਾਵੇਂ ਕਹਿ ਦਈਏ 18 ਕਹਿ ਦਈਏ, 20 ਕਹਿ ਦਈਏ, ਪਰ ਜਿਹੜਾ ਪੱਕਾ ਦੁੱਧ ਆ 16-17 ਕਿਲੋ ਇਹ ਥੱਲੇ ਪੱਕਾ ਜੀ।
ਮੰਨ ਲਓ ਕੋਈ ਆਪਣਾ ਵੀਰ ਆਨਲਾਈਨ ਸੌਦਾ ਕਰਦਾ, ਇੱਥੇ ਨਹੀਂ ਕੋਈ ਆ ਸਕਦਾ।
ਭਾਜੀ ਭਾਵੇਂ ਚਾਰ ਚਾਰ ਟਾਈਮ ਚੋ ਲੇ ਕੋਈ ਵੀਰ ਘਰੇ ਆਪਣੇ ਆ ਕੇ, ਕੋਈ ਗੱਲ ਹੀ ਨਹੀਂ ਹੈ।
ਠੀਕ ਹੈ, ਠੀਕ ਹੈ,
ਤੇ ਆਨਲਾਈਨ ਜਿਹੜੀ ਆਪਣੀ ਗਾਰੰਟੀ 16 ਕਿਲੋਆਂ ਦੀ ਹੋਊਗੀ ਜੀ।
16 ਕਿਲੋ ਦੀ।
ਹਾਂਜੀ ਸੰਧੂ ਸਾਹਿਬ।
ਲਓ ਵੀ ਕੋਈ ਆਨਲਾਈਨ ਭਰਾ ਸੌਦਾ ਕਰਦਾ, ਜਿਹੜਾ ਸੋਚਦਾ ਵੀ ਆਪਣੇ ਤੋਂ ਨਹੀਂ ਪਹੁੰਚ ਹੋਣੀ ਕਿ ਨਹੀਂ ਜਾਇਆ ਜਾਂਦਾਗਾ, ਉਹ 16 ਕਿਲੋ ਤੇ ਸੌਦਾ ਕਰ ਲੇ, ਠੀਕ ਹੈ ਜੀ। ਤੇ ਆ ਡੱਬੀ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਇਧਰ ਤੋੜ ਕੇ ਆਪਾਂ ਦਿਖਾ ਦਿੰਦੇ ਆ। ਸੋ ਚੋਣ ਜਾਣ ਦੀ ਨਿਸ਼ਾਨ ਭੂਰ ਛਿੱਟੇ ਤੋਂ ਰਹਿਤ।
ਹਾਂਜੀ ਸੰਧੂ ਸਾਹਿਬ, ਪੂਰੀ ਗਾਰੰਟੀ ਹੈ ਜੀ ਆਪਣੀ, ਕੋਈ ਨੀ ਧਾਰਾ ਮਾਰ ਕੇ ਵੀ ਆਪਾਂ ਵਿਖਾਵਾਂਗੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਹੈ ਜੀ।
ਚਲੋ ਵੀ
ਚਲੋ
ਆ ਤੋਰ ਲਓ ਜੀ।
ਸੰਧੂ ਸਾਹਿਬ, ਥਣਾਂ ਦਾ ਬਹੁਤ ਵਿਰਲੇ, ਹੱਥੀਂ ਚਵਾਈ ਥਣ ਲੱਗੇ ਆ ਸੰਧੂ ਸਾਹਿਬ ਇਹਨੂੰ ਪੂਰੇ।
ਵੰਗਾ ਜੋੜ ਜੋੜ ਪਾ ਲੈਂਦੇ ਆ।
ਨਹੀਂ ਨਹੀਂ ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਚਵਾਈ ਕਰਮ ਵਾਲੀ ਦੀ ਜੀ।
ਠੀਕ ਆ।
ਹਾਂਜੀ, ਵੰਗੇ ਦੀ ਕਿਸੇ ਗਾਂ ਨੂੰ ਨੀ ਲੋੜ, ਜਿਹੜੀ ਆ ਲਾਸਟ ਤੇ ਵੱਜੀ ਇਹਨੂੰ ਮਾੜਾ ਜਿਹਾ ਲਾਉਣਾ ਪੈਂਦਾ, ਬਾਕੀ ਕਿਸੇ ਗਾਂ ਨੂੰ ਨੀ ਲੋੜ ਜੀ ਵੰਗੇ।
ਠੀਕ ਆ। ਲਓ ਵੀ ਬਾਕੀ ਸਪੇਸ ਗੈਪ ਜਿਹੜਾ ਚੱਪੇ ਚੱਪੇ ਤੇ ਕਰੋ ਵੀ 5-5 6-6 ਇੰਚ ਤੇ ਕਰੋ ਥਣ ਲੱਗਾ, ਠੀਕ ਆ ਜੀ। ਤੇ 16 ਲੀਟਰ ਆਨਲਾਈਨ ਜਿਹੜੇ ਭਰਾ ਆਪਣੀ ਸੌਦਾ ਕਰਦੇ ਆ, ਠੀਕ ਹੈ ਜੀ, ਆਨਲਾਈਨ ਕਿਸੇ ਵੀਰ ਨੂੰ ਜਾਊਗੀ ਤੇ 16 ਲੀਟਰ ਤੇ ਆ। ਨਿੱਗਰ ਲੇਵੇ ਦੀ ਆ, ਥੋੜੀ ਜਿਹੀ ਜੱਜਮੈਂਟ ਸ਼ੋਅ ਤੁਹਾਨੂੰ ਘੱਟ ਕਰਾਉਂਦੀ ਹੋਊਗੀ ਤੇ ਵੈਸੇ ਨਿੱਗਰ ਲੇਵੇ ਦੀ ਆ, 16 ਤੋਂ ਪਲੱਸ ਹੀ ਦੁੱਧ ਆ।
ਸੰਧੂ ਸਾਹਿਬ ਪੂਰੇ ਟਾਈਟ ਲੇਵੇ ਦੀ ਜਿਹਨੂੰ ਕਹੀਏ ਉਹ ਵਹਿੜ ਆ, ਇਹ ਵੀ ਜਿੰਨਾ ਦੁੱਧ ਨਾਲ ਹੀ ਲੇਵਾ ਭਰਿਆ, ਕੋਈ ਫਾਲਤੂ ਨਹੀਂ ਆ।
ਹਾਂ ਹਾਂ, ਕੀ ਮੁੱਲ ਰੇਟ ਕੀ ਨਿਸ਼ਾਨ ਦਾ ਕਰਤਾ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ 60 ਕਰੀਏ 62 ਕਰੀਏ, ਆਪਾਂ ਜੈਸ ਨੂੰ ਹੀ 55,000 ਦੀ ਵੱਛੀ ਦੇ ਦੇਣੀ ਆ ਜੀ।
55 ਦੀ।
ਹਾਂਜੀ, ਇਹਦੇ ਵਿੱਚ ਕੋਈ ਨਹੀਂ ਛੋੜ ਛੱਪਾ ਕਰਾਂਗੇ ਜੀ।
ਠੀਕ ਆ ਬਾਈ। ਲਓ ਵੀ 55,000 ਦੀ ਇਹ ਦੋਸਤੋ ਤੁਹਾਨੂੰ ਵਹਿੜ ਮਿਲ ਜਾਊਗੀ, ਠੀਕ ਹੈ ਜੀ। ਸੋ ਲੈ ਦੇ ਜਿਹੜਾ ਵਿੱਚੋਂ ਮਾਨਤਾਨ ਕਰਕੇ ਛੋੜ ਛੱਪਾ ਕਰ।
ਵੇਖੋ ਥਣ ਵੇਖੋ ਇਹਦਾ ਲੱਗਾ ਸੰਧੂ ਸਾਹਿਬ, ਵੰਗੇ ਤੋਂ ਬਿਨਾਂ ਚਵਾਈ ਸੰਧੂ ਸਾਹਿਬ ਇਹਦੀ ਆਪਾਂ ਕਰਕੇ ਵਿਖਾਵਾਂ ਵੀਡੀਓ ਦੇ ਵਿੱਚ, ਭਾਵੇਂ ਕੋਈ ਜਨਾਨੀ ਚੋਲੇ ਭਾਵੇਂ ਬੰਦਾ ਚੋਦੇ, ਆਂਦੀ ਨਹੀਂ ਕਰਮ ਵਾਲੀ, ਪੈਰ ਨਹੀਂ ਪੁੱਟਦੀ ਜਿਹੜੇ ਥਾਂ ਖਲੋ ਗਈ ਲੱਤਾਂ ਤੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ 55,000 ਦੇ ਵਿੱਚ ਇਹ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ। ਆਹ ਦੇਖੋ,
ਥਣ ਬੜਾ ਲੱਗਾ ਸੰਧੂ ਸਾਹਿਬ।
ਠੀਕ ਆ। ਅੱਗੇ ਨੈਕਸਟ ਦੂਜੇ ਨੰਬਰ ਤੇ ਆ ਵੱਛੀ ਅੱਜ ਹੀ ਸੂਈ ਆ।
ਅੱਠ ਜੀ ਮੰਨਿਆ ਜੀ ਬੱਚੀ। ਹਾਂਜੀ ਸੰਧੂ ਸਾਹਿਬ, ਇਹ ਕੋਈ ਸੂਈ ਆ 11-12 ਵਜੇ ਤੇ ਇਹਨੇ ਕਰਮ ਵਾਲੀ ਨੇ 4 ਵਜੇ ਜੋਰ ਪਾਈ ਤੇ ਇਹਦੇ ਥੱਲੇ ਆਪਾਂ ਜ਼ਿਆਦਾ ਨਹੀਂ ਤੇ 3-4 ਕਿਲੋ ਬੋਲਾ ਚੋਇਆ, ਕੋਈ ਵੱਛੀ ਨੂੰ ਚੰਗਾਇਆ ਜੀ।
ਹਾਂ ਠੀਕ ਆ ਜੀ। ਅੱਛਾ ਠੀਕ ਆ।
ਹਾਂਜੀ
ਵੀ ਮਾਰਨਿੰਗ 3-4 ਕਿਲੋ ਚੋਲਿਆ,
ਹਾਂਜੀ ਹਾਂਜੀ ਸੰਧੂ ਸਾਹਿਬ ਨੇ ਮਾਰਨਿੰਗ ਨੂੰ ਚੋਇਆ, ਕੋਈ 4 ਵਜੇ ਹੋਣੀ ਚੋਇਆ ਆਪਾਂ।
12 ਵਜੇ ਸੂਈ ਆ, ਜੇਜੁਰ ਪਾਤੀ ਸੀ ਫਿਰ।
ਹਾਂਜੀ ਹਾਂਜੀ, ਪ੍ਰੋਪਰ ਜੇਰ ਪਾਈ, ਆਪਣੀ ਵੀਡੀਓ ਹੈਗੀ ਆ ਜੀ।
ਠੀਕ ਆ।
ਹਾਂਜੀ, ਵੱਛੀ ਜੀ ਵੱਛੀ।
ਮਗਰ ਵੱਛੀ ਬਲੈਕ। ਲਓ ਜੀ ਬਲੈਕ ਵੱਛੀ ਏ ਆਪ ਦੋਸਤੋ ਜਰਸੀ ਦੇ ਵਿੱਚ ਇਹ ਅੰਗ ਆ, ਠੀਕ ਆ ਜੀ। ਤੇ ਚੱਡਾ ਤੁਸੀਂ ਵੇਖੋ ਫੁੱਟ ਫੁੱਟ ਗਿੱਠ ਗਿੱਠ ਹੀ ਬਾਹਰ ਕਰਮ ਵਾਲੀ ਕੱਢੀ ਫਿਰਦੀ ਆ।
ਸੰਧੂ ਸਾਹਿਬ 4 ਦੰਦ ਦੇ ਮੂੰਹੋਂ ਵੀ ਜੀ ਕਰਮ ਵਾਲੀ, ਪਹਿਲਾਂ ਹੀ ਸੁਣਾ।
ਚੌਗੀ ਆ ਕਨਫਰਮ, ਛੇਕ ਕੰਨੀਆਂ ਖਲੋਤੀਆਂ ਨੇ ਆ, ਦੁੱਧ ਦੰਦੀ ਆ।
ਹਾਂਜੀ ਹਾਂਜੀ, ਖਲੋਤੀਆਂ ਦੁੱਧ ਦੰਦ ਖਲੋਤੀ,
ਲੈ ਵੀ ਮੰਨੇ ਭਾ ਖੋਲੋ ਇਹਨੂੰ, ਤੋੜ ਕੇ ਦਿਖਾ ਦਈਏ। ਸੋ ਦੋਸਤੋ ਅੱਜ ਬਿਲਕੁਲ ਸ਼ਾਮ ਨੂੰ 4 ਵਜੇ ਕੋਈ 5-4 ਕਿਲੋ ਵੀਰਾਂ ਦਾ ਵੀ ਆਪਾਂ ਚੋਈ ਆ। ਬੱਚਾ ਮਗਰ ਫੀਮੇਲ ਕਾਫ ਆ, ਸਾਹਮਣੇ ਤੁਸੀਂ ਵੱਛੀ ਦੇਖ ਰਹੇ ਜੇ।
ਵੱਛੀ ਵੀ ਚੰਗੀ ਆ ਜੀ ਪਿੱਛੇ।
ਮਿੱਠੀ ਨਿਕਲੀ ਚੋਣ ਚਾਣ ਦੀ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਆਪਾਂ ਧਾਰਾਂ ਮਾਰੀਆਂ ਕਰਮ ਵਾਲੀ ਦੀਆਂ।
ਠੀਕ ਹੈ ਜੀ।
ਬਾਕੀ ਕਿਸੇ ਨੇ ਵੀਰ ਭਰਾ ਨੇ ਪਾਉਣਾ ਵੀ ਆ ਮਾੜਾ ਮੋਟਾ ਤੇ ਪਾ ਵੀ ਸਕਦਾ, ਆਂਦੀ ਵੀ ਕੁਝ ਨਹੀਂ ਆ।
ਹਾਂ
ਹਾਂਜੀ,
ਆਹ ਦੇਖੋ ਜੀ। ਲਓ ਜੀ ਬਾਕੀ ਇਹ ਜਿਹੜੀ ਦੋਸਤੋ ਵੈੜ ਹੈ ਜਰਸੀ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ।
ਘੁਮਾ ਦੇ ਇਹਨੂੰ ਮੰਨੇ,
ਸੋ ਅੱਜ ਸੂਈ ਹੈ ਤੇ ਜੇਰ ਜੂਰ ਪ੍ਰੋਪਰ ਡਨ ਆ ਤੇ ਸਾਫ ਸੁਥਰਾ ਲੇਵਾ। ਬਾਕੀ ਭਾਂਡਾ ਭੁੰਡਾ ਤੁਸੀਂ ਆ ਸਾਹਮਣੇ ਦੇਖ ਲਓ। ਆਹ ਦੇਖੋ ਜੀ,
ਆਂਦੀ ਨਹੀਂ ਕੁਝ ਵੀ ਸੰਧੂ ਸਾਹਿਬ।
ਆਹ ਹੈ ਠੰਡੀ ਧੀਰੀ ਆ।
ਹਾਂਜੀ ਹਾਂਜੀ ਬਿਲਕੁਲ, ਥਣ ਬੜਾ ਲੱਗਾ ਸੰਧੂ ਸਾਹਿਬ। ਆ ਮਗਰ ਥਣ ਥੋੜੀ ਭਲ ਭੁੱਲ ਜੀ ਆ ਤਾਂ ਕਰਕੇ ਜਾਪਦੇ ਨੇ, ਤੇ ਥਣ ਬੋੜੇ ਨੋਕ ਵਾਲੇ ਆ ਜੀ।
ਹੂੰ ਹੂੰ ਹੂੰ
ਹਾਂਜੀ ਆਰਡਰ ਇਹਦਾ ਪੂਰਾ ਕੰਪੈਕਟ ਹੀ ਆ ਜੀ, ਵੇਖੋ।
ਬਿਲਕੁਲ। ਉਹ ਵੀ ਫਿਕਸ ਚੱਡਾ। ਬਾਕੀ ਦੁੱਧ ਦੋਸਤੋ ਹੁਣ ਬੋਲਾ ਹੀ ਬੋਲਾ, ਬੋਲੇ ਤੇ ਹਜੇ ਸਿਰਫ ਇੱਕ ਟਾਈਮ ਚੋਈ ਹੈ ਵੀ ਥੋੜੀ ਬਾਤੀ, ਠੀਕ ਹੈ ਜੀ। ਜਦੋਂ ਤੱਕ ਪਸ਼ੂ ਖਾਲੀ ਨਹੀਂ ਹੁੰਦਾਗਾ ਉਦੋਂ ਤੱਕ ਕਨਫਰਮ ਨਹੀਂਗਾ ਵੀ 10 ਤੋਂ 12 ਲੀਟਰ ਵੀ ਹੋ ਸਕਦਾ।
ਸੰਧੂ ਸਾਹਿਬ ਚਲੋ ਜ਼ਿਆਦਾ ਨਹੀਂ ਆਪਾਂ ਆਂਦੇ, 20 ਕਿਲੋ ਵੱਛੀ ਨੂੰ ਦੁੱਧ ਭਰਾਉਣਾ ਚਾਹੀਦਾ ਜੀ।
ਹਾਂ,
ਜਿੱਡਾ ਆਰਡਰ ਲੱਗਾ 20 ਕਿਲੋ ਦੁੱਧ ਰਮਾਨ ਨਾਲ ਪਹਿਲਣ ਵੱਛੀ ਭਰਾਊਗੀ ਜੀ।
ਠੀਕ ਹੈ ਵੀਰ।
ਹਾਂਜੀ
ਲਓ ਜੀ, ਇਹ ਬੱਚਾ ਮਗਰ ਵੱਛੀ ਆ, ਠੀਕ ਹੈ ਜੀ, ਨਾੜੂ ਨਾਲ ਆ ਬੱਚੇ ਦੇ। ਬੱਚਾ ਬਹੁਤ ਸੋਹਣਾ ਪਾਇਆ ਕਰਮ ਵਾਲੀ ਨੇ ਹਨਾ, ਇੱਕ ਰੰਗ ਵੱਛੀ ਆ। ਤੇ ਇਹਦਾ ਕੀ ਮੁੱਲ ਕਰਤਾ ਨਿਸ਼ਾਨ, ਕਿੰਨੇ ਦੀ ਦੇਵਾਂਗੇ?
ਸੰਧੂ ਸਾਹਿਬ, ਇਹਦਾ ਮੁੱਲ ਤਾਂ ਆਪਾਂ ਕਰਦੇ ਆ ਜੀ 68,000, ਵਿੱਚੋਂ 2000 ਛੱਡ ਦਾਂਗੇ, 66,000 ਦੀ ਦੇ ਦਈਏ।
ਹਾਂ, 66,000 ਦੇ
ਹੋਰ ਕਰ ਦਿੰਨੇ ਮਾਨ, 65,000 ਦੀ ਵੱਛੀ ਦੇ ਦਿੰਨੇ ਸੰਧੂ ਸਾਹਿਬ।
ਕਰ ਦੋ। ਹਾਂ ਨਾ, ਠੀਕ ਹੈ।
ਹਾਂਜੀ, 65,000 ਦੀ ਦੇ ਦਿੰਨੇ ਆ ਜੀ। ਹਾਂਜੀ,
ਲਓ ਵੀ 65,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ।
ਬਾਕੀ ਸੀਲੀਆਂ ਬੜੀਆਂ ਸੰਧੂ ਸਾਹਿਬ, ਕਰਮ ਵਾਲੀ ਪਹਿਲਣ ਆ, ਬਾਕੀ ਇਹ ਲੱਤ ਪੁੱਟਣ ਦਾ ਨਹੀਂ ਪਤਾ ਕਰਮ ਵਾਲੀ।
ਹਾਂ ਨਾ, ਠੀਕ ਹੈ ਜੀ। ਹਾਂ, ਚੰਗੀ ਹੈ।
ਹਾਂਜੀ, ਚੰਗੀ ਆ ਜਿੰਨੀ ਵੀ ਹੈ,
ਲਓ ਵੀ ਸਾਫ ਸੁਥਰੇ ਪਸ਼ੂ ਆ, ਠੀਕ ਹੈ ਜੀ। ਵੱਛੀ ਬਹੁਤ ਸੋਹਣੀ ਆ ਮਗਰ, ਆਪ ਵੀ ਜਰਸੀ ਬਰੀਡ ਦੇ ਜਿਹੜੇ ਵੀਰ ਸ਼ੌਕੀਨ ਆ, ਸ਼ੌਂਕ ਰੱਖਦੇ ਆ, ਖਰੀਦਦਾਰੀ ਤੁਸੀਂ ਕਰ ਲਿਆ ਜੇ, ਠੀਕ ਹੈ ਜੀ। ਤੇ ਆਹ ਵੇਖ ਸਕਦੇ ਹੋ ਤੁਸੀਂ ਹਵਾਨਾ ਲੇਵਾ, ਬਾਕੀ ਅਗਲੇ ਪਿਛਲੇ ਥਣਾਂ ਦਾ ਗੈਪ।
ਬਹੁਤ ਗੈਪ ਹੈ ਸੰਧੂ ਸਾਹਿਬ।
ਆਹ ਲਓ ਜੀ, ਠੀਕ ਆ, 65,000 ਦੀ।
ਹਾਂਜੀ ਸੰਧੂ ਸਾਹਿਬ।
ਲਓ ਵੀ ਇੱਧਰ ਇੱਕ ਹੋਰ ਵੈੜ ਜਿਹੜੀ ਇੱਧਰ ਖੜੀ ਹੈ ਡੱਬੀ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਨਿਸ਼ਾਨ, ਇਹ ਕਿਵੇਂ ਆ?
ਸੰਧੂ ਸਾਹਿਬ, ਇਹ ਪਹਿਲਣ ਸੂਈ ਹੈ ਜੀ, ਇਹਨੂੰ ਸੂਈ ਨੂੰ ਹੋ ਗਏ ਕੋਈ 5 ਕੁ ਦਿਨ ਆ ਜੀ।
ਅੱਜ ਸਮਾਂ ਇਹਨੂੰ ਕਿੰਨਾ ਹੋ ਗਿਆ ਵੀਰ? 5 ਕੁ ਦਿਨ ਹੋ ਗਏ ਆ।
ਇਹ ਥੱਲੇ 14 ਕਿਲੋ ਦੁੱਧ ਲਾ ਲੇ ਕੋਈ ਬੋਲਾ ਲਾ ਲੇ ਮੇਰਾ ਵੀਰ, 14-15 ਕਿਲੋ ਬੋਲਾ ਜੀ, ਦੁੱਧ ਲਾ ਲੇ ਕੋਈ ਬੋਲਾ ਲਾ ਲੇ।
ਠੀਕ ਆ ਜੀ।
ਹਾਂਜੀ, 4-5 ਦਿਨ ਹੀ ਹੋਏ ਜੀ।
ਤੇ ਕਿੰਨੇ ਦਿਨ ਦੱਸਿਆ? 4-5 ਦਿਨ ਹੀ। ਵੀ ਬੋਲੇ ਤੋਂ ਬਾਹਰ ਹੀ ਨਿਕਲਣ ਡਈ ਅਜੇ।
ਆ ਬੱਚੀ ਹੈ। ਹਾਂਜੀ ਹਾਂਜੀ, ਆ ਬੱਚੀ ਇਹਦੇ ਪਿੱਛੇ।
ਆ ਬੱਚਾ ਇਹਦਾ।
ਹਾਂਜੀ, ਨਾੜੂ ਤੇ ਬੱਚਾ ਜੀ।
ਲਓ ਜੀ, ਨਾੜੂ ਤੇ ਬੱਚੇ ਆ, ਠੀਕ ਆ ਜੀ। ਤਿੰਨੇ ਬੱਚੇ ਅੱਜ ਨਾੜੂ ਤੇ ਹੀ ਆ। ਇੱਕ 8-7 ਦਿਨਾਂ ਦੀ ਸੂਈ ਹੈ ਤੇ ਬਾਕੀ ਆ ਤਕਰੀਬਨ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਬੋਲਾ ਕਿੰਨਾ ਦੱਸਿਆ ਨਿਸ਼ਾਨ?
ਸੰਧੂ ਸਾਹਿਬ, ਇਹਦੇ ਪਿੱਛੇ ਬੋਲਾ ਜਿਹੜਾ 14-15 ਕਿਲੋ ਜੀ, ਇਹਦੇ ਪਿੱਛੇ ਵੱਛੀ ਹੈ ਜੀ, ਵੱਛੀ ਬੜੀ ਚੰਗੀ ਹੈ।
14-15 ਕਿਲੋ। ਮਗਰ ਵੱਛੀ ਆ, ਮਗਰ ਵੱਛੀ ਆ ਗਈ ਹੈ ਜਿਹੜੀ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ ਮੰਨੇ ਵੀਰਾ।
ਤੇ ਪਲੂਣ ਪਹਿਲਾਂ ਇਹ ਵੈੜ ਸੂਈ ਆ, ਠੀਕ ਆ ਜੀ। ਤੇ ਬਾਕੀ 14 ਲੀਟਰ 14 ਤੋਂ ਪਲੱਸ ਕਰਮਾਂ ਦੀ ਥੱਲੇ ਕੋਈ ਕੱਚਾ ਦੁੱਧ ਮੰਨ ਲਏ, ਠੀਕ ਆ ਜੀ, ਬੋਲਾ ਮੰਨ ਲਏ।
ਸੰਧੂ ਸਾਹਿਬ, ਚਲੋ ਜ਼ਿਆਦਾ ਨਹੀਂ ਆਪਾਂ ਦੇ 17-18 ਕਿਲੋ ਦੁੱਧ ਭਰਾ ਦੂ ਵੱਛੀ।
ਆ ਠੀਕ ਆ, ਨਹੀਂ ਹੈ,
ਹਾਂਜੀ, ਬਾਕੀ ਥਣ ਥੁਣ ਵੇਖੋ ਪੂਰਾ ਗੈਪ ਤੇ ਲੱਗਾ।
ਠੀਕ ਆ ਜੀ, ਠੀਕ ਆ।
ਹਾਂਜੀ, ਪੂਰੀ ਮਿੱਠੀ ਆ ਸੰਧੂ ਸਾਹਿਬ, ਵੰਗਾ ਪਾ ਕੇ ਚਵਾਈ ਇਹਦੀ ਜੀ।
ਚੋਣ ਚਵਾ ਦੀ ਦੇ ਵਧੀਆ ਫਸਟ ਕਲਾਸ। ਚਲੋ ਜੀ,
ਮੇਰੇ ਲੱਤ ਨਹੀਂ ਪੁੱਤ ਜਿਹਨਾਂ ਪਰਾਂ ਤੇ ਖਲੋਗੀ ਆ।
ਠੀਕ ਆ ਬਾਈ, ਠੀਕ ਆ,
ਹਾਂਜੀ, ਜੋ ਵੰਗਾ ਪਏਗਾ ਲੱਤ ਨਹੀਂ ਲਾਉਣੀ।
ਠੀਕ ਆ ਜੀ। ਲਓ ਵੀ ਵੰਗਾ ਰੱਸੀ ਪਾ ਕੇ ਦੋਸਤੋ ਜਿੱਥੇ ਖੜ ਗਈ ਕਰਮਾਂ ਵਾਲੀ ਪੈਰ ਕੱਢ ਕੇ ਉੱਥੇ ਖੜ ਗਈ, ਠੀਕ ਆ ਜੀ। ਇਹ ਨਹੀਂ ਵੀ ਟੱਪੂ ਟੱਪੂ ਨਹੀਂ ਕਰਦੀ ਗੀ। ਤੇ ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਹੀ ਆ। ਫੈਸ਼ਨ ਫੂਸ਼ਨ ਵੱਛੀ ਦਾ ਕਰ ਲਓ ਚੈੱਕ। ਸੋ ਪਲੂਣ ਪਹਿਲਣ ਵੱਛੀ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ, ਆਪ ਵੱਛੀ ਆ, ਮਗਰ ਵੀ ਵੱਛੀ।
ਸੰਧੂ ਸਾਹਿਬ, ਥੋੜੀ ਬਹੁਤੀ ਭਲ ਭੁਲ ਵੀ ਹੈਗੀ ਆ ਜੀ ਮਾੜੀ ਮੋਟੀ,
ਹਾਂ
ਜਿਹੜਾ ਮਾੜਾ ਮੋਟਾ ਕਰਦੀ ਆ ਨਾ ਮਗਰੋਂ, ਇਹ ਮਲ ਭਾਲਦਾ ਚੱਕ ਪਾ ਲਿਆ।
ਹਾਂ, ਠੀਕ ਹੈ ਵੀ।
ਇੱਕ ਬੱਚੇ ਦਾ ਬਹੁਤ ਜ਼ਿਆਦਾ ਹੀ ਕਰਦੀ ਆ।
ਹਾਂ ਮੰਨੇ ਬਾਈ, ਇੱਥੇ ਅੰਦਰ ਥੋੜਾ ਅੰਦਰ ਤੋੜ ਕੇ ਦਿਖਾ ਦੇ, ਅੰਦਰ ਤੋੜ ਕੇ ਦਿਖਾ ਦੀ ਮਾੜਾ ਜਿਹਾ।
ਬੱਚੇ ਤੇ ਲਾ ਮੰਨੇ ਵੀਰ, ਅੰਦਰ ਤੋੜ ਦੇ ਮਾੜੀ ਕੋਈ ਨੀ।
ਇੱਥੇ ਮੇਰੇ ਵੱਲ ਨੂੰ ਆਉਣ ਦੋ ਬਾਈ, ਅੱਗੇ ਥੋੜੀ ਐ ਨੂੰ।
ਠੀਕ ਆ। ਤੇ ਘੁਮਾ ਲਓ, ਮੈਂ ਘੁਮਾ ਦੇ ਬਾਈ, ਬਾਹਰ ਗਿਆ ਫਿਰ ਥੋੜਾ ਵੱਛੀ ਵੱਲ ਭੱਜੂਗੀ।
ਘੁਮਾ ਲਾ ਬੰਨੇ ਵੀਰ। ਹਾਂ, ਵੱਛੀ ਤੇ ਲਾ ਬੰਨੇ ਵੀਰੇ, ਕਰ ਵੱਛੀ।
ਹਾਂ,
ਵੱਛੀ ਤੇ ਨਾ ਥੋੜਾ ਜ਼ਿਆਦਾ ਕਰਦੀ ਆ ਪਹਿਲਾਂ ਕਰਕੇ ਵੀ ਥੋੜਾ ਲਾ ਲਓ ਜਿੱਦਾਂ ਮਰਜ਼ੀ ਆ।
ਹਾਂ ਹਾਂ,
ਥਣਾਂ ਦੀ ਬੜੀ ਗੈਪ ਗੂਪ ਹੈ, ਥਣਾਂ ਪੂਰਾ ਮੁੱਠੀ ਚਵਾਈ ਵਾਲਾ ਥਣ ਲੱਗਾ ਜੀ।
ਠੀਕ ਆ ਬਾਈ, ਠੀਕ ਆ ਜੀ, ਬੰਨ ਲਓ ਬਾਈ।
ਹਾਂਜੀ, ਬੰਨ ਬੰਨੇ ਵੀਰ।
ਨਿਸ਼ਾਨ ਦੇ ਦਾਂਗੇ ਕਿੰਨੇ ਦੀ ਫਿਰ ਇਹ?
ਸੰਧੂ ਸਾਹਿਬ ਇਹ ਦੇ ਦਈਏ ਅੱਜ 53,000 ਦੀ।
53 ਦੀ।
ਹਾਂਜੀ, ਜੈਸ ਨੋ।
ਕਸਰਾ ਕੁਸਰਾ ਕੱਢ ਕੇ ਦੇ।
ਹਜ਼ਾਰ ਛੱਡ ਦਈਏ ਹੋਰ।
ਯਾਰ ਛੱਡ ਦੋ, ਮੇਰੇ ਤੋਂ ਜਿੰਨਾ ਮਰਜ਼ੀ ਘਟਾਈ ਹੈਗੀ ਥੱਲੇ ਛੜੀ, ਪਰ ਆਪਦਾ ਵੀ ਵੇਖੋ ਨਾ ਭੈਣ ਭਰਾ ਦਾ ਵੀ ਵੇਖੀਏ ਵੀ ਥੋੜਾ ਨਾਰਮਲ ਚਲੋ ਜਾਇਜ਼ ਰੇਟ।
52,000 ਦੇ ਦਈਏ ਸੰਧੂ ਸਾਹਿਬ, 52,000 ਦੇ ਦਈਏ।
ਹਾਂਜੀ, 52 ਦੀ।
ਹਾਂਜੀ, ਬਾਕੀ ਮੌਕੇ ਤੇ ਕਸਰਾ ਹੋਰ ਛੱਡ ਦਾਂਗੇ ਥੋੜਾ ਬਹੁਤਾ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਜੀ, 52,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਵੱਛੀ ਮਿਲ ਜੂਗੀ, ਮਗਰ ਵੱਛੀ ਹੈ। ਠੀਕ ਹੈ ਜੀ, ਚਲੋ ਕੋਈ ਭਰਾ ਸ਼ੌਂਕ ਨਾਲ ਇਹ ਵੀ ਤਿਆਰ ਕਰ ਲੂਗਾ। ਠੀਕ ਹੈ ਜੀ।
ਸੰਧੂ ਸਾਹਿਬ ਚੰਗੀ ਵੱਛੀ, ਚੰਗੀ ਬਰੀਡ ਦੀ ਆ, ਬਾਕੀ ਵੇਖੋ।
ਹਾਂ, ਚੰਗੀ ਆ, ਬੜੀ ਸੋਹਣੀ ਆ, ਗੋਲ ਹੀ ਹੈਗੇ, ਬਹੁਤ ਸੋਹਣਾ ਬੱਚਾ ਮਗਰ।
ਹਾਂਜੀ, ਪਲੀ ਪਲੀਤੀ ਬੜੀ ਜ਼ਿਆਦੀ ਆ। ਹਾਂਜੀ ਹਾਂਜੀ ਹਾਂਜੀ
ਇਹ ਦੋਸਤੋ ਵੈੜ ਜਿਹੜੀ ਤੁਹਾਨੂੰ ਮਿਲ ਜੂ ਅੱਜ 52,000 ਦੀ। ਸੋ ਇਹ ਨਗ ਨੇ ਨਿਸ਼ਾਨ ਹੋਣਾਂ ਦੇ ਇਸ ਕਿੱਲੇ ਤੇ ਅੱਜ ਜਿਹੜੇ ਅੱਜ ਵਿਕਾਊ ਆ, ਰੇਟ ਭਾਅ ਪੜਤਾ ਜਾਇਜ਼ ਆ, ਚੰਗੇ ਸਾਫ ਸੁਥਰੇ ਪਸ਼ੂ ਆ। ਕੋਈ ਭਰਾ ਚੋ ਚਵਾ ਕੇ ਆਪਣੀ ਵੇਖਣੀ ਚਾਹੁੰਦਾ ਤੇ ਤੁਹਾਡਾ ਹੱਕ ਬਣਦਾ, ਆਪਦੀ 2 ਟਾਈਮ ਚੋਵੋ, 4 ਟਾਈਮ ਚੋਵੋ। ਠੀਕ ਆ ਜੀ। ਤੇ ਇਹ ਨਿਸ਼ਾਨ ਆਪਣੇ ਕੋਲ ਨਗ ਨੇ ਅੱਜ ਵੀਰੇ, ਤੇ ਨੰਬਰ ਇੱਕ ਬੋਲ ਦਿਓ ਆਪਦੇ।
ਹਾਂਜੀ ਸੰਧੂ ਸਾਹਿਬ। ਨੰਬਰ ਜੀ 84375 20016 99686 68035 ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ ਦੋਵੇਂ ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।